ਕਾਲਾ ਘਲੋਟੀ ਵਾਲਾ ਏ, ਬੱਲੇ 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 ਕਿ ਜਿੱਤ ਲਾਏ ਜਾਂਦੇ ਝੰਡੇ ਨਾਲ ਇਕਤਾਲੀ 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 ਏ ਪੰਧੇਰ ਬਿੰਦਰਜੀਤ ਲੈਲ ਤੇ ਪ੍ਰੀਤ ਲੈਲ, ਨਿਮਰਜੀਤ ਨਿਰਮਲ ਸਿੰਘ ਜੀ ਜੇਈ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਨੇ, ਰਣਜੋਤ ਸਿੰਘ ਜੀ ਪੰਧੇਰ, ਜਸਵਿੰਦਰ ਪੰਧੇਰ, ਹਰਪ੍ਰੀਤ ਪੰਧੇਰ, ਮਣੀ ਪੰਧੇਰ, ਸੁਖਵਿੰਦਰ ਸੁੱਖੀ ਜੀ, ਸੁਖਵਿੰਦਰ ਸਿੰਘ ਜੀ ਸਰਪੰਚ ਸਾਹਿਬ, ਰਵਿੰਦਰ ਪੰਧੇਰ, ਸੁਖਵਿੰਦਰ ਪੰਧੇਰ, ਕੁਲਵੰਤ ਸਿੰਘ ਜੀ, ਅਮਰਜੀਤ ਸਿੰਘ ਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਪੈ ਗਿਆ ਓਰੀਸਾ।
ਫਤਿਹ ਦਾ ਜੱਫਾ ਖੇਡ ਮੈਦਾਨ ਦੇ ਵਿੱਚ ਲੱਗਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਪੰਜ ਗਰਾਈ ਚਿੱਟਾ Kabaddi ਪਾ ਰਿਹਾ। ਇਧਰਲੇ ਪਾਸੇ ਇਧਰਲੇ ਪਾਸੇ ਕਹਿੰਦੇ ਚਿੱਟੇ ਦੀ ਪਈ ਕੀ Kabaddi ਆ। bazi jand ਦੇ ਪੁੱਤਰ ਕਹਿੰਦੇ ਫਤਿਹ ਲਈ ਕਾਕਾ ਕਢਾਣੀ ਜੀ ਪੰਜ ਸੌ ਦੇ ਮਾਣ ਪੁੱਜਦੇ ਕਰਦੇ ਨੇ। ਫਤਿਹ ਦਾ ਜੱਫਾ ਖੇਡ ਮੈਦਾਨ ਦੇ ਵਿੱਚ ਕਿ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਜੰਡ। ਇਧਰਲੇ ਪਾਸੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਸਾਡੇ ਰਣਜੋਤ ਸਿੰਘ ਜੀ ਕਹਿੰਦੇ ਧੰਨਵਾਦ ਕਰਾਂਗੇ ਸਾਡੇ ਬਹੁਤ ਸਤਿਕਾਰਯੋਗ ਵੀਰ ਸੁਖਜਿੰਦਰ ਸੁੱਖਾ ਜੀ ਯੂ ਐਸ ਏ, ਹਰਦੀਪ ਬੱਗਾ ਜੀ ਕੈਨੇਡਾ।
ਆਓ ਫਤਿਹ ਨੇ ਫੇਰ ਜਫਾ ਲਾ ਦਿੱਤਾ। ਫਤਿਹ ਨੇ ਇੱਕ ਜਫਾ ਫੇਰ ਲਾਇਆ। ਆਓ ਸਾਹਮਣੇ
ਲੈ ਵੀ Fateh jand ਇਲਾਕੇ ਦਾ ਮੇਲਾ, ਜੰਡ ਪਿੰਡ ਕਹਿੰਦੇ ਜ਼ਿਲ੍ਹੇ ਲੁਧਿਆਣਾ, ਮੰਡੀ ਅਹਿਮਦਗੜ੍ਹ ਦਾ ਇਲਾਕਾ ਏ। ਫਤਿਹ ਫਤਿਹ ਤੇ ਕਾਲਾ ਕਾਲਾ ਘਲੋਟੀ ਵਾਲਾ ਏ, ਬੱਲੇ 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 ਕਿ ਜਿੱਤ ਲਾਏ ਜਾਂਦੇ ਝੰਡੇ ਨਾਲ, ਪਹਿਲਾਂ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ, ਚਾਰ ਹੀ ਤਰੀਕਿਆਂ ਨਾਲ ਕੰਮ ਕਰੇ ਸਵਾ ਬੰਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ।
ਨਹੀਂ ਓਰੀਸਾ।
ਨਵੀਂ ਪੰਧੇਰ ਜੀ ਸਤਨਾਮ ਬਾਈ ਦੇਖੋ ਗਿਰਾ ਉਹ ਕਿੱਦਾਂ ਹਾਰ ਜਾ ਲੈ ਲਿਓ। ਰਿਪੋਰਟਾਂ ਓਕੇ, ਰਿਪੋਰਟਾਂ ਓਕੇ। ਫਤਿਹ ਨੇ ਬੱਲੇ ਬੱਲੇ ਕਰਾਤੀ। ਫਬ ਲਾਉਣੀ ਆ, ਜਲਦ ਡਿਸੀਜਨ ਦਿਓ। ਲਓ Kabaddi ਕਾਲੇ ਦੀ ਪੈ ਗਈ, ਉਸਤਾਦ ਜੀ ਕਰ ਦੋ ਗੱਲ।
ਲਓ ਕਾਲਾ ਫੇਰ Kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਹੈ। ਕਹਿੰਦੇ ਕਾਲਾ ਧਨੌਲੇ ਵਾਲਾ ਹੋਇਆ, ਇੱਕ ਕਾਲਾ ਸਾਹਮਣੇ ਹੈ। ਇਸ ਵੇਲੇ ਲੱਗਾ ਹੋਇਆ ਕਰਾਰਾ ਜਫਾ। ਲੈ ਬਈ ਫਤਿਹ, ਫਤਿਹ bazi jand ਦਾ ਸਪੁੱਤਰ ਹੈ।
ਏ ਫਤਿਹ ਗੁਰਦੀਪ, ਗੁਰਦੀਪ ਕਹਿੰਦਾ ਇਕਤਾਲੀ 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 ਏ
ਉਹ ਲੁੱਟੀਆਂ ਪੈ ਗਈਆਂ, ਲੁੱਟੀਆਂ ਪੈ ਗਈਆਂ। ਓਰੀਸਾ, ਇੱਕੋ ਤੇਰਾ ਲੱਖ ਵਰਗਾ,
ਆ ਬਾਕੀ ਮੋੜ ਕੇ ਜੇਬ ਵਿੱਚ ਪਾਣਾ।
ਓ ਇੱਕੋ ਤੇਰਾ ਲੱਖ ਵਰਗਾ।
ਟੀਮ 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 ਕੋਈ ਮਰਜ਼ੀ।